ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਣੇ ਤੋਂ ਨਾ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਤੇ ਆ ਵੇਖੋ ਆਪਾਂ ਜਿਹੜੀ ਆ ਲੋਕ ਟੈਲ ਨੂੰ ਫਸੀ ਨੂੰ ਕਿਵੇਂ ਕੱਢ ਰਹੇ ਹਾਂ। ਦੋਵਾਂ ਕਾਂਡੀਆਂ ਨੂੰ ਆਪਸ ਵਿੱਚ ਪੂਰੇ ਤਰੀਕੇ ਨਾਲ ਜ਼ੋਰ ਨਾਲ ਫੜ ਕੇ ਤੇ ਲੋਕ ਟੈਲ ਫਸੀ ਨੂੰ ਇਸ ਤਰੀਕੇ ਨਾਲ ਤੁਸੀਂ ਕੱਢ ਸਕਦੇ ਜੇ। ਸਾਡੀ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਜ਼ਿਆਦਾਤਰ ਇਸ ਕਰਕੇ ਆ ਵੀ ਸਾਨੂੰ ਪਤਾ ਲੱਗਾ ਵੀ YouTube ਤੇ Facebook ਤੋਂ ਪੈਸਾ ਕਮਾਇਆ ਜਾ ਸਕਦਾ ਵਾ, ਪਰ ਇਹ ਪੈਸਾ ਕਮਾ ਕੇ ਮੈਂ ਚਾਹੁੰਦਾ ਵਾਂ ਵੀ ਜੇ ਕਮਾਈ ਦਿੰਦੀ ਹੈ YouTube ਤਾਂ ਆਪਾਂ ਚੰਗੇ ਨੇਕ ਕੰਮਾਂ 'ਤੇ ਲਾਵਾਂਗੇ। ਜਿਸ ਤਰ੍ਹਾਂ ਪਿਛਲੇ ਕੁਝ ਸਾਲਾਂ ਤੋਂ ਆਪਾਂ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਹੈ, ਕਮਰੇ ਪਾ ਕੇ ਦਿੱਤੇ ਸੀ। ਪੰਜ ਛੇ ਗਰੀਬ ਪਰਿਵਾਰਾਂ ਤੱਕ ਆਪਾਂ ਮਦਦ ਜਿਹੜੀ ਕੀਤੀ ਹੋਈ ਆ। ਆਉਣ ਵਾਲੇ ਸਮੇਂ ਤੁਹਾਡੇ ਸੰਯੋਗ ਨਾਲ ਜੇ ਵੀਡੀਓ ਆਪਣੀਆਂ ਵਾਇਰਲ ਹੁੰਦੀਆਂ ਵਾ, ਇਹਨਾਂ ਤੋਂ ਕਮਾਈ ਆਉਂਦੀ ਆ ਤੇ ਗਰੀਬ ਪਰਿਵਾਰਾਂ ਦੇ ਸਿਰ 'ਤੇ ਛੱਤ ਜਾਂ ਕਿਸੇ ਦੇ ਗਰੀਬ ਦਾ ਕੋਈ ਮੰਨ ਲਓ ਬੱਚੇ ਦੀ ਪੜ੍ਹਾਈ ਦਾ, ਉਹਦੇ ਵਿੱਚ ਯੋਗਦਾਨ ਥੋੜ੍ਹਾ ਬਾਹਲਾ ਜਿੰਨਾ ਪਾ ਸਕੇ ਆਪਾਂ ਇਹਨਾਂ ਵੀਡੀਓ ਰਾਹੀਂ ਪਾਵਾਂਗੇ। ਜੋ ਆਪਣੀ ਕਮਾਈ ਆਈ ਉਹਦੇ ਰਾਹੀਂ। ਪਿਛਲਿਆਂ ਸਾਲਾਂ ਦੇ ਵਿੱਚ ਆਪਾਂ ਕਮਾਏ ਆਪਣੇ ਭਰਾਵਾਂ ਦੇ ਸਿਰ 'ਤੇ, ਜੋ ਆਪਣੇ ਨਾਲ ਜੁੜੇ ਹੋਏ ਉਹਨਾਂ ਦੇ ਸਿਰ 'ਤੇ ਆਪਾਂ ਕਮਰੇ ਪਾ ਕੇ ਦਿੱਤੇ ਆ ਉਹਨਾਂ ਦੇ ਸੰਯੋਗ ਦੇ ਨਾਲ। ਉਹ ਆਪਾਂ ਕਿਸੇ ਵੇਲੇ ਤੁਹਾਨੂੰ ਨਾਮ ਵੀ ਦੱਸਦੇ ਹਾਂ ਕਿਹੜੇ ਕਿਹੜੇ ਭਰਾ ਨੇ ਕਿੰਨੀ ਕਿੰਨੀ ਕਦੋਂ ਕਦੋਂ ਮਦਦ ਕੀਤੀ ਆਪਣੀ ਤੇ ਕਿੱਥੇ ਕਿੱਥੇ ਆਪਾਂ ਕੰਮ ਕੀਤਾ। ਉਹਦੇ ਬਾਰੇ ਨਹੀਂ ਦੱਸਣਾ ਆਪਾਂ ਵੀ ਕਿਹੜੇ ਗਰੀਬ ਦਾ ਕੰਮ ਕੀਤਾ, ਕਿਉਂਕਿ ਅਗਲਿਆਂ ਦਾ ਸ਼ੋਸ਼ਣ ਕਰਕੇ ਆਪਾਂ ਨਹੀਂ ਇਸ ਚੀਜ਼ ਨੂੰ ਕਿਸੇ ਦੀ ਵਾਹ ਵਾਹੀ ਖੱਟਣਾ ਚਾਹੁੰਦੇ। ਇਸ ਕਰਕੇ ਆਪਾਂ ਨਾ ਉਹ ਵੀਡੀਓ ਨਹੀਂ ਬਣਾਉਂਦੇ ਹੁੰਦੇ। ਜੋ ਆਪਾਂ ਕੰਮ ਕੀਤਾ ਉਹ ਵੀਡੀਓ ਪਾ ਦਾਂਗੇ। ਪਿੰਡ ਪੱਧਰ 'ਤੇ ਸਹਿਯੋਗ ਕੀਤਾ ਸੀ ਤੇ ਉਹਨਾਂ ਨੂੰ ਪਤਾ ਵਾ ਕੰਮ।
ਹੁਣ ਬਣਿਆ ਗੱਲ, ਹਨਾ? ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੱਟੇ ਤੇ ਖਤਮ ਹੋਣੀ ਸੀ ਗੱਲ ਤੇ ਆਪਾਂ ਕਰ ਬੈਠੇ ਲਾਲ ਤੇ।
ਕਰੋ ਪਿਆਰ ਬਖਸ਼ੋ।